ਇਹ ਤਾਂ ਕਹਿੰਦਾ ਹੁੰਦਾ ਸੀ, ਕਹਿੰਦਾ ਸੁਖਬੀਰ ਬਾਦਲ ਨਿਕਲਦਾ, ਵੂ, ਵੂ, ਵੂ। ਇਹਦੇ ਬਾਰੇ ਗੱਡੀਆਂ ਹੁਣ ਕਿੱਧਰੋਂ ਆ ਗਈਆਂ? ਅਸੀਂ ਹਿੱਕ ਠੋਕ ਕੇ ਕਹਿੰਦੇ ਆ, ਅਸੀਂ ਅੱਗ ਲਾਵਾਂਗੇ। ਇਹ ਸਰਕਾਰਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਵੀ ਅਸੀਂ ਮੁਰਗੀ ਮਰੀ ਦੇ ਹੀ ਪੈਸੇ ਦੇਵਾਂਗੇ। ਹੁਣ ਜੇ ਮੁਰਗੀ ਮਰੀ ਤੱਕ ਗੱਲ ਆਉਂਦੀ ਹੈ ਤਾਂ ਇਹ ਕਹਿੰਦੇ ਨੇ ਮੁਰਗੀ ਦੀ ਸਾਨੂੰ ਪਰਚੀ ਲਿਆ ਕੇ ਦਿਓ। ਮੁਰਗੀ ਦੀ ਪਰਚੀ ਕਿੱਥੋਂ ਮਿਲਦੀ ਆ, ਉਹ ਭਗਵੰਤ ਮਾਨ ਸਾਨੂੰ ਦੱਸ ਦੇ, ਅਸੀਂ ਉਹ ਵੀ ਲਿਆ ਦਿਆਂਗੇ। ਇਹ ਸਾਡੀਆਂ ਪੱਗਾਂ ਨਾਲ ਤੇ ਸਾਡੀਆਂ ਦਾੜ੍ਹੀਆਂ ਨਾਲ ਹੋ ਰਿਹਾ ਹੈ। ਜੇ ਅਸੀਂ ਅੱਗ ਲਾਉਨੇ ਆ ਤਾਂ ਪਾਈਪਲਾਈਨ ਪਈ ਹੋਈ ਆ ਤਾਂ ਦਿੱਲੀ ਧੂੰਆਂ ਜਾਂਦਾ ਹੈ। ਜੇ ਦਿੱਲੀ ਵਾਲੇ ਅੱਗ ਲਵਾਉਂਦੇ ਨੇ ਫੈਕਟਰੀਆਂ ਦੇ ਵਿੱਚ, ਜਿਹੜੀ ਹੁਣ ਫੈਕਟਰੀਆਂ ਦੇ ਵਿੱਚ ਸਟੋਰ ਕੀਤੀ ਹੋਈ ਹੈ ਪਰਾਲੀ, ਉਹਨੂੰ ਥਾਂ ਥਾਂ ਅੱਗ ਲਾਈ ਪਈ ਹੈ। ਕੀ ਗੱਲ, ਉਹਦਾ ਧੂੰਆਂ ਨਹੀਂ ਹੈਗਾ? ਆਪਦਾ ਪਰਾਲੀ ਦਾ ਕੋਈ ਵੀ ਹੱਲ ਕਰੇ, ਨਹੀਂ ਫਿਰ ਸਾਡੇ ਕੋਲੇ ਸੀਂਖ ਹੈ, ਠਿਆਨੀ ਦੀ ਡੱਬੀ ਵਰਤਾਂਗੇ ਤਾਂ ਉਹ ਜਦੋਂ ਮਰਜ਼ੀ ਆ ਜਾਣ, ਚਾਹੇ ਪੁਲਿਸ ਆ। ਨਾਲ ਕਿੱਥੇ ਕਿੱਥੇ ਨਹੀਂ ਕੀਤੀਆਂ ਇਹਨਾਂ ਨੇ। ਅਸੀਂ ਨਾ ਤਾਂ ਪਰਚਿਆਂ ਤੋਂ ਡਰਦੇ ਆ, ਨਾ ਅਸੀਂ ਜੇਲ੍ਹਾਂ ਤੋਂ ਡਰਦੇ ਆ। ਉਹ ਤਾਂ ਸਾਡੇ ਬੁੜੇ ਸੀ ਪੁਰਾਣੇ, ਜੇ ਇੱਕ ਮੁਲਾਜ਼ਮ ਆ ਜਾਂਦਾ ਸੀ, ਸਾਰਾ ਪਿੰਡ ਅੰਦਰ ਵੜ ਜਾਂਦਾ ਸੀ। ਅਸੀਂ ਤਾਂ ਹੁਣ ਜਾਣ ਨੂੰ ਤਿਆਰ ਆ, ਸਾਨੂੰ ਲੈ ਜਾਣ ਧਰਮਕੋਟ ਜੇਲ੍ਹ ਆਸੇਗੀ। 1200 ਕਰੋੜ ਪਿਛਲੀ ਵਾਰੀ ਦਿੱਤਾ ਸੀ, ਸਾਡੇ ਕੋਲੇ ਤਾਂ ਠਿਆਨੀ ਨਹੀਂ ਆਈ। ਗੱਲ ਕਰ, ਮੈਂ ਭੁੱਲ ਗਿਆ, ਮੇਰੇ ਕੋਲੇ 14 ਰੁਪਈਆਂ ਦਾ ਚੈੱਕ ਪਿਆ ਹੈ। ਮੈਨੂੰ ਨਰਮੇ ਦੀ ਮਾਰ ਮਿਲੀ ਸੀ। ਇਹ 12 ਮਹੀਨਿਆਂ 'ਚ ਨਹੀਂ ਦਿੰਦੇ, ਤੁਸੀਂ ਕਹਿੰਦੇ ਹੋ 12 ਦਿਨਾਂ 'ਚ ਦੇਣਗੇ। ਇਹ ਤਾਂ ਇੱਕ ਸਾਨੂੰ ਚੁਟਕਲੇ ਸੁਣਾਏ ਸੀ।
ਤਾਂ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਆਗੂ ਮੌਜੂਦ ਹੈ, ਉਹ ਵੀ ਇਸ ਵਿਸ਼ਾਲ ਧਰਨੇ ਦੇ ਵਿੱਚ ਸ਼ਾਮਲ ਹੋਏ ਆ। ਪ੍ਰਧਾਨ ਜੀ, ਜਿਹੜਾ ਅੱਜ ਧਰਨਾ ਲਾਇਆ ਜਾ ਰਿਹਾ, ਤੁਹਾਡੀ ਮੇਨ ਮੰਗ ਕੀ ਹੈ ਸਰਕਾਰ ਤੱਕ?
ਸਾਡੀ ਮੇਨ ਮੰਗ ਜੀ, ਜਿਹੜੀ ਸਾਡੀ ਝੋਨੇ ਦੀ ਫਸਲ ਹੈ, ਇਹ ਬਿਲਕੁਲ ਕੱਟਣ ਦੇ ਤਿਆਰ ਹੈ। ਸਰਕਾਰ ਕਹਿ ਰਹੀ ਹੈ ਵੀ ਤੁਹਾਨੂੰ ਜੇਲ੍ਹਾਂ ਕਰਾਂਗੇ, ਸੁਪਰੀਮ ਕੋਰਟ ਦੇ ਜਿਹੜੇ ਆਦੇਸ਼ ਨੇ ਉਹ ਜਾਰੀ ਹੋ ਚੁੱਕੇ ਨੇ, ਪਰ ਸਾਡੇ ਕੋਲੇ ਕੋਈ ਹੱਲ ਨਹੀਂ। ਸਰਕਾਰ ਇਹਦਾ ਹੱਲ ਕਰੇ ਪਰਾਲੀ ਦਾ, ਸਾਡੀ ਮੇਨ ਮੰਗ ਇਹੀ ਹੈ, ਪਰਾਲੀ ਦਾ ਹੱਲ ਕਰੇ। ਦੂਜਾ ਜਿਹੜਾ ਸਾਡਾ ਮੇਨ ਮੰਗ ਹੈਗੀ, ਉਹ ਹੈ ਜਿਹੜੇ ਹੜ੍ਹ ਪੀੜਤ ਨੇਗੇ, ਜਿੱਥੇ ਪਾਣੀ ਦੀ ਮਾਰ ਹੋਈ ਹੈ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਇਹ ਸਰਕਾਰਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਵੀ ਅਸੀਂ ਮੁਰਗੀ ਮਰੀ ਦੇ ਹੀ ਪੈਸੇ ਦੇਵਾਂਗੇ। ਹੁਣ ਜੇ ਮੁਰਗੀ ਮਰੀ ਤੱਕ ਗੱਲ ਆਉਂਦੀ ਹੈ ਤਾਂ ਇਹ ਕਹਿੰਦੇ ਨੇ ਮੁਰਗੀ ਦੀ ਸਾਨੂੰ ਪਰਚੀ ਲਿਆ ਕੇ ਦਿਓ। ਮੁਰਗੀ ਦੀ ਪਰਚੀ ਕਿੱਥੋਂ ਮਿਲਦੀ ਆ, ਉਹ ਭਗਵੰਤ ਮਾਨ ਸਾਨੂੰ ਦੱਸ ਦੇ, ਅਸੀਂ ਉਹ ਵੀ ਲਿਆ ਦਿਆਂਗੇ। ਇਹ ਸਾਡੀਆਂ ਪੱਗਾਂ ਨਾਲ ਤੇ ਸਾਡੀਆਂ ਦਾੜ੍ਹੀਆਂ ਨਾਲ ਹੋ ਰਿਹਾ ਹੈ। ਜੇ ਅਸੀਂ ਅੱਗ ਲਾਉਨੇ ਆ ਤਾਂ ਪਾਈਪਲਾਈਨ ਪਈ ਹੋਈ ਆ ਤਾਂ ਦਿੱਲੀ ਧੂੰਆਂ ਜਾਂਦਾ ਹੈ। ਜੇ ਦਿੱਲੀ ਵਾਲੇ ਅੱਗ ਲਵਾਉਂਦੇ ਨੇ ਫੈਕਟਰੀਆਂ ਦੇ ਵਿੱਚ, ਜਿਹੜੀ ਹੁਣ ਫੈਕਟਰੀਆਂ ਦੇ ਵਿੱਚ ਸਟੋਰ ਕੀਤੀ ਹੋਈ ਹੈ ਪਰਾਲੀ, ਉਹਨੂੰ ਥਾਂ ਥਾਂ ਅੱਗ ਲਾਈ ਪਈ ਹੈ। ਕੀ ਗੱਲ, ਉਹਦਾ ਧੂੰਆਂ ਨਹੀਂ ਹੈਗਾ? ਇਹਦਾ ਜਵਾਬ ਦੇ ਦੇ ਸਾਨੂੰ ਸਰਕਾਰ, ਅਸੀਂ ਅੱਗ ਨਹੀਂ ਲਾਉਂਦੇ।
ਆਪਦਾ ਪਰਾਲੀ ਦਾ ਕੋਈ ਵੀ ਹੱਲ ਕਰੇ, ਨਹੀਂ ਫਿਰ ਸਾਡੇ ਕੋਲੇ ਸੀਂਖ ਹੈ, ਠਿਆਨੀ ਦੀ ਡੱਬੀ ਵਰਤਾਂਗੇ। ਤਾਂ ਉਹ ਜਦੋਂ ਮਰਜ਼ੀ ਆ ਜਾਣ, ਚਾਹੇ ਪੁਲਿਸ ਆ ਜੇ, ਚਾਹੇ ਫੌਜ ਆ ਜੇ, ਕੁਛ ਆ ਜੇ, ਅਸੀਂ ਹਿੱਕ ਠੋਕਰ ਕੇ ਕਹਿੰਦੇ ਆ, ਅਸੀਂ ਅੱਗ ਲਾਵਾਂਗੇ।
ਉਹ ਕਹਿੰਦੇ ਵੀ ਪਰਚੇ ਪਾਵਾਂਗੇ, ਜਿਹੜੀ ਤੁਹਾਡੀ ਫਰਦ ਆ, ਰੈੱਡ ਐਂਟਰੀਆਂ ਕਰਾਂਗੇ, ਥੋੜਾ ਲਾਲ ਲਕੀਰ ਚ ਕਹਿ ਕੇ ਪਟਵਾਰੀ ਨੂੰ ਪਾ ਦਾਂਗੇ ਫਿਰ ਜੀ।
ਸਾਡੇ ਨਾਲ ਕਿੱਥੇ ਕਿੱਥੇ ਨਹੀਂ ਕੀਤੀਆਂ ਇਹਨਾਂ ਨੇ। ਅਸੀਂ ਨਾ ਤਾਂ ਪਰਚਿਆਂ ਤੋਂ ਡਰਦੇ ਆ, ਨਾ ਅਸੀਂ ਜੇਲ੍ਹਾਂ ਤੋਂ ਡਰਦੇ ਆ। ਉਹ ਤਾਂ ਸਾਡੇ ਬੁੜੇ ਸੀ ਪੁਰਾਣੇ, ਜੇ ਇੱਕ ਮੁਲਾਜ਼ਮ ਆ ਜਾਂਦਾ ਸੀ, ਸਾਰਾ ਪਿੰਡ ਅੰਦਰ ਵੜ ਜਾਂਦਾ ਸੀ। ਅਸੀਂ ਤਾਂ ਹੁਣ ਜਾਣ ਨੂੰ ਤਿਆਰ ਆ, ਸਾਨੂੰ ਲੈ ਜਾਣ ਤਾਮਕੋਟ ਜੇਲ੍ਹ ਆਸੇਗੀ। ਸਭ ਤੋਂ ਪਹਿਲਾਂ ਅਨੂਪਗੜ੍ਹ ਦੇ ਵਿੱਚ ਮੈਂ ਗ੍ਰਿਫਤਾਰੀ ਦੇਊਂਗਾ, ਮੇਰੇ ਮਗਰ ਜਾਣਗੇ ਜਿਹੜੇ ਮੇਰੇ ਵਰਕਰ ਨੇ। ਅਸੀਂ ਅੱਕੇ ਪਏ ਆ, ਸਾਡੇ ਕੋਲੇ ਜਾਂ ਤਾਂ ਡਾਂਗ ਹੈ ਤੇ ਜਾਂ ਡੱਬੀ ਹੈ, ਦੋ ਚੀਜ਼ਾਂ ਵਰਤਾਂਗੇ, ਤੀਜੀ ਚੀਜ਼ ਨਹੀਂ ਸਾਡੇ ਕੋਲੇ। ਅਸੀਂ ਨਾ ਹੱਥ ਬੰਨੀਏ, ਨਾ ਬੰਨਣ ਦੀ ਲੋੜ ਹੈ, ਨਾ ਜਾਣਦੇ ਆ। ਅਸੀਂ ਆ ਝੰਡਾ ਹੈ ਜਿਹੜਾ, ਇਹਦੇ 'ਚ ਡੰਡਾ ਆ ਪਾਇਆ ਹੋਇਆ ਹੈ। ਜੇ ਇਹਨਾਂ ਕੋਲੇ ਬਾਂਸ ਦੀਆਂ ਨੇ ਨਾ, ਸਾਡੇ ਕੋਲ ਬਾਰੀ ਕਿਹੜਾ ਬਾਂਸ ਮੁੱਕਿਆ ਹੈ, ਇਹਦੇ ਨਾਲ ਅਸੀਂ ਅੱਗ ਲਾਵਾਂਗੇ। ਤਾਂ ਅਸੀਂ ਇਹ ਕਹਿੰਦੇ ਆ ਸਰਕਾਰ ਨੂੰ ਹੱਲ ਕਰ ਲੇ, ਤੇ ਜੇ ਡਾਂਗਾਂ ਨਾਲ ਦੇਖਣਾ ਹੈ, ਅਸੀਂ ਉਹ ਵੀ ਦੇਖਣ ਨੂੰ ਤਿਆਰ ਆ।
ਇੱਕ Punjab ਸਰਕਾਰ ਵੱਲੋਂ ਕਹਿੰਦੇ ਵੀ ਕੇਂਦਰ ਸਰਕਾਰ ਸਾਨੂੰ ਫੰਡ ਨਹੀਂ ਦੇ ਰਿਹਾ, ਅਸੀਂ ਕਿੱਥੋਂ ਦੇਈਏ?
1600 ਕਰੋੜ ਹਜੇ ਤੱਕ ਸਰਕਾਰ, Punjab ਸਰਕਾਰ ਕਹਿ ਰਹੀ ਹੈ ਵੀ ਇੱਕ ਬੋਲ ਕੇ ਵਗ ਗਿਆ ਮੋਦੀ, ਤਾਂ ਹਜੇ ਤੱਕ ਕੇਂਦਰ ਨੇ ਸਾਨੂੰ ਪੈਸਾ ਨਹੀਂ ਦਿੱਤਾ। ਜੇ ਕੇਂਦਰ ਸਾਨੂੰ ਪੈਸਾ ਦਿੰਦੀ ਹੈ, ਸਾਡੇ ਤੱਕ ਤਾਂ ਵੀ ਨਹੀਂ ਪਹੁੰਚਦਾ। 1200 ਕਰੋੜ ਪਿਛਲੀ ਵਾਰੀ ਦਿੱਤਾ ਸੀ, ਸਾਡੇ ਕੋਲੇ ਤਾਂ ਠਿਆਨੀ ਨਹੀਂ ਆਈ। ਗੱਲ ਕਰ, ਮੈਂ ਭੁੱਲ ਗਿਆ, ਮੇਰੇ ਕੋਲੇ 14 ਰੁਪਈਆਂ ਦਾ ਚੈੱਕ ਪਿਆ ਹੈ। ਮੈਨੂੰ ਨਰਮੇ ਦੀ ਮਾਰ ਮਿਲੀ ਸੀ। ਮੇਰੇ ਪਿੰਡ ਦੇ ਵਿੱਚ ਸਰਵਾ ਕੀਤਾ ਜਾਵੇ, ਮੈਂ ਪ੍ਰੈਸ ਰਾਹੀਂ ਕਹਿਣਾ, ਮੇਰੇ ਪਿੰਡ ਦੇ ਵਿੱਚ ਸਰਵਾ ਕੀਤਾ ਜਾਵੇ, ਜਿਹੜੀ ਸਾਡੀ ਫਸਲ ਡੁੱਬੀ ਸੀ ਝੋਨੇ ਦੀ, ਉਹਦੀਆਂ ਚਿੱਟੀਆਂ ਬੱਲੀਆਂ ਨੇ, ਉਹਦੇ ਵਿੱਚ ਇੱਕ ਵੀ ਦਾਣਾ ਨਹੀਂ। ਅਸੀਂ ਉਹਦਾ ਵੀ ਮੁਆਵਜ਼ਾ ਲੈ ਕੇ ਛੱਡਾਂਗੇ। ਆ ਜਿਹੜੀਆਂ ਜੇਲ੍ਹਾਂ ਜੂਲਾਂ ਦਾ ਸਾਨੂੰ ਡਰਾਵਾ ਦਿੰਦੇ ਨੇ ਨਾ, ਇਹ ਜਦੋਂ ਮਰਜ਼ੀ ਆ ਜਾਣ, ਅਸੀਂ ਜੇਲ੍ਹਾਂ 'ਚ ਜਾਣ ਨੂੰ ਤਿਆਰ ਹਾਂ।
ਕਿਵੇਂ ਪ੍ਰਧਾਨ ਜੀ?
80% ਸਾਡੀ ਫਸਲ ਖਰਾਬ ਹੋ ਗਈ ਜਿਹੜੀ ਡੁੱਬੀ ਸੀ।
ਠੀਕ ਹੈ।
ਪਾਣੀ ਦੇ ਕਾਰਨ ਨਿਸਰੀ ਦੀ ਜੀਰੀ, ਨਾਲ ਤਾਂ ਚਿੱਟੀ ਬੱਲੀ ਹੋ ਗਈ, ਫੋਕ ਹੈ ਉਹਦੇ 'ਚ, ਰਹਿੰਦੀ ਖੂੰਹਦੀ ਆ ਬੌਣਾ ਰੋਗ ਲੱਗ ਗਿਆ ਉਹਦੇ 'ਚ, ਦਾਣਾ ਹੀ ਹੈ ਹੀ ਨਹੀਂ। ਭਾਵੇਂ ਜਾ ਕੇ ਸਰਵਾ ਕਰ ਲੈਣ ਮਹਿਕਮੇ ਵਾਲੇ ਜਦੋਂ ਮਰਜ਼ੀ।
ਇੱਕ ਸਰਕਾਰ ਕਹਿੰਦੀ ਹੈ ਦੀਵਾਲੀ ਤੋਂ ਪਹਿਲਾਂ ਜਿਹੜੇ ਫਸਲ ਡੁੱਬੀ ਆ, ਮੁਆਵਜ਼ਾ ਮਿਲ ਜੂ। ਲਗਭਗ 12 ਕੁ ਦਿਨ ਰਹਿ ਗਏ ਦੀਵਾਲੀ 'ਚ, ਤੁਹਾਨੂੰ ਲੱਗਦਾ ਵੀ ਆ ਜਾਣਗੇ ਪੈਸੇ?
ਇਹ 12 ਮਹੀਨਿਆਂ 'ਚ ਨਹੀਂ ਦਿੰਦੇ, ਤੁਸੀਂ ਕਹਿੰਦੇ ਹੋ 12 ਦਿਨਾਂ 'ਚ ਦੇਣਗੇ। ਇਹ ਤਾਂ ਇੱਕ ਸਾਨੂੰ ਚੁਟਕਲੇ ਸੁਣਾਏ ਸੀ। ਜੇ ਜ਼ਿਮੀਂਦਾਰ ਦਾ ਪੁੱਤ ਹੁੰਦਾ ਨਾ, ਉਹ ਡਰਾਮੇ ਨਹੀਂ ਸੀ ਕਰ, ਇਹ ਫਸਲਾਂ 'ਚ ਆ ਕੇ ਰੋਂਦਾ।
ਨਹੀਂ, ਉਹ ਤਾਂ ਕਹਿੰਦੇ ਵੀ ਅਸੀਂ ਆਮ ਘਰ ਦੇ ਪੁੱਤ ਆ ਕਹਿੰਦਾ ਲੋਕ। ਉਹ ਤਾਂ ਕਹਿੰਦਾ ਵੀ ਜਿਹੜੇ ਸੁਖਬੀਰ ਬਾਦਲ ਆ, ਵਿਰੋਧੀ ਧਿਰ ਮੈਨੂੰ ਨਿੰਦਦੇ ਆ, ਮੇਰੇ ਤੇ ਲੱਗਦੇ ਆ, ਕਹਿੰਦਾ ਆਮ ਘਰ ਦਾ ਮੁੰਡਾ।
ਇਹ ਆਮ ਘਰ ਦਾ ਮੁੰਡਾ ਕਿਹੜੇ ਪਾਸਿਓਂ ਹੈ? ਇਹ ਤਾਂ ਕਹਿੰਦਾ ਹੁੰਦਾ ਸੀ, ਕਹਿੰਦਾ ਸੁਖਬੀਰ ਬਾਦਲ ਨਿਕਲਦਾ ਵੂ ਵੂ ਵੂ। ਇਹਦੇ ਬਾਰੇ ਗੱਡੀਆਂ ਹੁਣ ਕਿੱਧਰੋਂ ਆ ਗਈਆਂ? ਸਭ ਇੱਕ ਚੁਟਕਲੇ ਨੇ। ਦੂਜਾ ਨੰਬਰ ਸਾਡੇ ਜਿਹੜਾ ਨੁਕਸਾਨ ਹੋਇਆ ਹੈ, ਉਹ ਸਾਡੀ ਡਰੇਨ ਹੈ, ਪਿਛਲੇ 12-13 ਸਾਲਾਂ ਤੋਂ ਉਹਦੀ ਸਫਾਈ ਨਹੀਂ ਹੋਈ, ਹੁਣ ਵੀ ਕੋਈ ਧਿਆਨ ਨਹੀਂ ਹੈਗਾ। ਜੇ ਉਹਦੀ ਸਫਾਈ ਹੁੰਦੀ ਹੈ ਤਾਂ ਸਾਡੇ ਪਿੰਡ ਬਚਣਗੇ, ਨਹੀਂ ਸਾਡੇ ਪਿੰਡ ਦੁਬਾਰੇ ਪਾਣੀ ਨਾਲ ਫੇਰ ਡੁੱਬਣਗੇ, ਕਿਉਂਕਿ ਪਾਣੀ ਦਾ ਬਹਾਅ ਫੇਰ ਵੱਧ ਗਿਆ ਪਿੱਛੇ।
ਤੱਕ ਦਾ ਪਾਣੀ ਆਉਂਦਾ।
ਸੰਗਰੂਰ ਤੱਕ ਦਾ ਪਾਣੀ ਅਨੂਪਗੜ੍ਹ ਨੂੰ ਮਾਰਦਾ ਆ ਕੇ, ਜ਼ਿਲ੍ਹਾ ਮਾਨਸਾ, ਜੋਗਾ, ਰੱਲਾ, ਇਹ ਸਾਰਾ ਉੱਥੋਂ ਪਾਣੀ ਨਾਲ ਡੁੱਬਦਾ ਹੈ। ਪਰ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਹਜੇ ਵੀ ਸਾਨੂੰ ਜਿਉਂਦਿਆਂ 'ਚ ਰੱਖ ਲਓ, ਵੀ ਅਸੀਂ ਜਿਉਂਦਿਆਂ 'ਚ ਰਹਿ ਜਾਈਏ ਤਾਂ ਸਾਡੀ ਡਰੇਨ ਦੀ ਸਫਾਈ ਹੋ ਜੇ। ਸਾਡੀ ਮੇਨ ਮੰਗ ਇਹ ਵੀ ਹੈ, ਅਸੀਂ ਪ੍ਰੈਸ ਰਾਹੀਂ ਕਹਿੰਦੇ ਹਾਂ, ਡਰੇਨ ਦੀ ਸਾਡੀ ਦੀ ਸਫਾਈ ਹੋ ਜੇ ਤੇ ਇੰਨੇ ਨਾਲ ਸਾਡਾ ਗੁਜ਼ਾਰਾ ਚੱਲਦਾ ਰਹੂਗਾ।